ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸਾਰਿਆਂ ਦੀ ਜਿਹੜੀ ਫੇਵਰੇਟ ਰਾਜਮਾ ਦੀ ਸਬਜ਼ੀ। ਤੇ ਇੱਥੇ ਆਪਾਂ ਰਾਜਮਾ ਲਏ ਸੀ, ਰਾਜਮਾ ਆਪਾਂ ਭਿਓ ਕੇ ਬਣਾਵਾਂਗੇ ਉਬਾਲ ਕੇ। ਤੇ ਇੱਥੇ ਮੈਂ ਪੰਜ ਸੌ ਗ੍ਰਾਮ ਰਾਜਮਾ ਲੈ ਲਏ ਸੀ ਤੇ ਰਾਜਮਾ ਹੁਣ ਆਪਾਂ ਧੋ ਕੇ ਤੇ ਇਹਨਾਂ ਨੂੰ ਉਬਾਲ ਲਵਾਂਗੇ। ਤੇ ਰਾਜਮਾ ਜਿਹੜੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਰਾਜਮਾਵਾਂ ਨੂੰ ਧੋ ਲਾਂਗੇ। ਰਾਜਮਾਵਾਂ ਨੂੰ ਮੈਂ ਤਿੰਨ ਚਾਰ ਪਾਣੀ ਧੋ ਲਿਆ ਸੀ ਤੇ ਰਾਜਮਾਵਾਂ ਨੂੰ ਹੁਣ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ, ਅੱਧਾ ਚਮਚਾ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹਨਾਂ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਇੱਥੇ ਪਾਵਾਂਗੇ ਆਪਾਂ ਦਾਲਚੀਨੀ, ਕਿਉਂਕਿ ਰਾਜਮਾ ਜਿਹੜੇ ਹੁੰਦੇ ਆ ਵਾਈ ਹੁੰਦੇ ਆ, ਤੇ ਦਾਲਚੀਨੀ ਪਾਤੀ ਸੀ ਆਪਾਂ। ਤੇ ਹੁਣ ਆਪਾਂ ਪਾ ਦੇਵਾਂਗੇ ਇੱਥੇ ਤਿੰਨ ਚਾਰ ਗਲਾਸ ਪਾਣੀ ਦੇ। ਇੱਥੇ ਮੈਂ ਪਾਣੀ ਪਾਤਾ ਸੀ ਤਿੰਨ ਚਾਰ ਗਲਾਸ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਾ ਦੇਵਾਂਗੇ। ਤੇ ਰਾਜਮਾਂ ਨੂੰ ਆਪਾਂ ਹੁਣ ਇੰਡਕਸ਼ਨ ਦੇ ਉੱਪਰ ਰੱਖਾਂਗੇ। ਇੰਡਕਸ਼ਨ ਉੱਪਰ ਆਪਾਂ ਕੁੱਕਰ ਨੂੰ ਰੱਖ ਦਿੱਤਾ ਸੀ ਤੇ ਹੁਣ ਇਹਨੂੰ ਮੈਂ ਚਾਰ ਵਿਸਲਾਂ ਦਵਾ ਦੇਵਾਂਗੇ ਆਪਾਂ। ਇੱਥੇ ਲਿਆ ਜੀ ਆਪਾਂ ਤੜਕੇ ਦਾ ਸਮਾਨ। ਇੱਕ ਗੱਠੀ ਆਪਾਂ ਲਸਣ ਦੀ ਪਾਵਾਂਗੇ, ਅਦਰਕ, ਹਰੀਆਂ ਮਿਰਚਾਂ, ਤੇ ਇੱਥੇ ਮੈਂ ਵੱਡੇ ਸਾਈਜ਼ ਦੇ ਤਿੰਨ ਪਿਆਜ਼ ਲੈ ਲਏ ਸੀ ਤੇ ਚਾਰ ਟਮਾਟਰ ਪਾਵਾਂਗੇ ਆਪਾਂ। ਚਾਰ ਪੰਜ ਵਿਸਲਾਂ ਆ ਗਈਆਂ ਸੀ ਰਾਜਮਾਂ ਵਾਲੇ ਤੇ ਹੁਣ ਆਪਾਂ ਕੁੱਕਰ ਨੂੰ ਖੋਲ ਕੇ ਦੇਖ ਲਵਾਂਗੇ। ਰਾਜਮਾ ਪੂਰੇ ਤਰੀਕੇ ਨਾਲ ਗਲ ਗਏ। ਹੁਣ ਅਸੀਂ ਕੜਾਈ ਦੇ ਵਿੱਚ ਤੜਕਾ ਲਾਵਾਂਗੇ ਤੇ ਕੜਾਈ ਦੇ ਵਿੱਚ ਆਪਾਂ ਚਾਰ ਪੰਜ ਚਮਚ ਤੇਲ ਦੇ ਪਾ ਦੇਵਾਂਗੇ। ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾ ਦੇਵਾਂਗੇ, ਇੱਕ ਆਪਾਂ ਤੇਜ ਪੱਤਰ ਪਾ ਦੇਵਾਂਗੇ। ਤੇ ਇੱਥੇ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ, ਰਾਜਮਾ ਵਾਈ ਹੁੰਦੇ ਆ ਤੇ ਹਿੰਗ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਪਾਉਣੀ। ਤੇ ਇੱਥੇ ਲਿਆ ਜੀ ਆਪਾਂ ਅਦਰਕ ਤੇ ਲਸਣ, ਤੇ ਇਹ ਵੀ ਆਪਾਂ ਨਾਲ ਹੀ ਇਹਨੂੰ ਜੀਰੇ ਨਾਲ ਭੁੰਨ ਗਿਆ, ਜੀਰਾ ਤੜਕਿਆ ਗਿਆ। ਹੁਣ ਅਸੀਂ ਪਿਆ ਪਾ ਦੇਵਾਂਗੇ ਇੱਥੇ ਪਿਆਜ਼ ਗ੍ਰਾਈਂਡ ਕੀਤੇ।
ਤੇ ਪਿਆਜ਼ਾਂ ਨੂੰ ਆਪਾਂ ਚਾਰ ਪੰਜ ਮਿੰਟ ਵਾਸਤੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਤੜਕੇ ਨੇ ਤੇਲ ਛੱਡ ਦਿੱਤਾ ਤੇ ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ ਪਾ ਦੇਵਾਂਗੇ। ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਅੱਧਾ ਚਮਚਾ ਪਾਵਾਂਗੇ ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ, ਅੱਧੇ ਤੋਂ ਵੀ ਘੱਟ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧੇ ਤੋਂ ਵੀ ਘੱਟ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚਾ ਪਾਵਾਂਗੇ ਧਨੀਆ ਪਾਊਡਰ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਇੱਥੇ ਟਮਾਟਰ ਲਏ ਸੀ, ਟਮਾਟਰ ਮੈਂ ਗ੍ਰਾਈਂਡ ਕਰ ਲਿਆ ਸੀ, ਨਾਲ ਹੀ ਹਰੀਆਂ ਮਿਰਚਾਂ। ਟਮਾਟਰ ਪਾ ਕੇ ਹੁਣ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਮਸਾਲਾ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਗਿਆ। ਮਸਾਲੇ ਨੇ ਤੇਲ ਵੀ ਛੱਡਤਾ ਤੇ ਹੁਣ ਮਸਾਲੇ ਦੇ ਵਿੱਚ ਆਪਾਂ ਮੇਥੀ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਮੇਥੀ ਪਾ ਕੇ। ਮਸਾਲੇ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਨੂੰ ਐਡ ਕਰ ਦੇਵਾਂਗੇ। ਹਰੀਆਂ ਮਿਰਚਾਂ ਨੂੰ ਮਸਾਲੇ 'ਚ ਭੁੰਨ ਲਵਾਂਗੇ। ਹੁਣ ਅਸੀਂ ਰਾਜਮਾ ਪਾ ਦੇਵਾਂਗੇ ਕੜਾਹੀ ਦੇ ਵਿੱਚ। ਮਿਕਸ ਕਰ ਦੇਵਾਂਗੇ। ਤੇ ਜੇ ਇੱਥੇ ਆਪਾਂ ਨੂੰ ਪਾਣੀ ਦੀ ਲੋੜ ਹੋਏ ਤੇ ਆਪਾਂ ਇਹਦੇ ਵਿੱਚ ਪਾਣੀ ਗਰਮ ਕਰਕੇ ਪਾ ਸਕਦੇ ਹਾਂ, ਤੇ ਪਰ ਆਪਣਾ ਪਾਣੀ ਰਾਜਮਾਵਾਂ 'ਚ ਠੀਕ ਹੈਗਾ, ਮੈਂ ਇਸੇ ਤਰ੍ਹਾਂ ਹੀ ਰੱਖਾਂਗੇ। ਤੇ ਹੁਣ ਰਾਜਮਾਵਾਂ ਨੂੰ ਆਪਾਂ ਢੱਕ ਕੇ ਪਕਾ ਲਵਾਂਗੇ। ਰਾਜਮਾਵਾਂ ਨੂੰ ਚੈੱਕ ਕਰ ਲਵਾਂਗੇ। ਰਾਜਮਾਵਾਂ ਨੂੰ ਮੈਂ ਪੰਜ ਕੁ ਮਿੰਟ ਹਾਈ ਫਲੇਮ ਤੇ ਪਕਾ ਲਿਆ ਸੀ ਤੇ ਰਾਜਮਾ ਬਹੁਤ ਵਧੀਆ ਘੁਲ ਕੇ ਤਿਆਰ ਹੋ ਗਏ। ਤੁਸੀਂ ਦੇਖ ਸਕਦੇ ਰਾਜਮਾ। ਤੇ ਜੇ ਤੁਹਾਨੂੰ ਮੇਰੀ ਰਾਜਮਾਵਾਂ ਦੀ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਇੰਡਕਸ਼ਨ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ।